ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਸਾਡਾ ਪੰਜਾਬ ਨਿਊਜ਼, ਜਿੱਥੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਤੇ ਜ਼ਮੀਨੀ ਖਬਰਾਂ, ਉਹ ਵੀ ਸਭ ਤੋਂ ਤੇਜ਼ ਅਤੇ ਭਰੋਸੇਮੰਦ ਤਰੀਕੇ ਨਾਲ। ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀਆਂ ਖਬਰਾਂ, ਖਾਸ ਤੌਰ ਤੇ ਤੁਹਾਡੇ ਲਈ। ਵੀਡੀਓ ਅੱਗੇ ਵਧਾਉਣ ਤੋਂ ਪਹਿਲਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੁਸੀਂ ਸਾਡੇ ਨਾਲ ਕਿਹੜੇ ਜ਼ਿਲ੍ਹੇ ਤੋਂ ਜੁੜੇ ਹੋਏ ਹੋ। ਰੇਲਵੇ ਦੀ ਵੱਡੀ ਕਾਰਵਾਈ, 62 ਯਾਤਰੀ ਬਿਨਾਂ ਟਿਕਟ ਫੜੇ, 32,000 ਜੁਰਮਾਨਾ। ਫਿਰੋਜ਼ਪੁਰ ਡਿਵੀਜ਼ਨ ਵੱਲੋਂ ਸੀਨੀਅਰ ਡੀਸੀਐਮ ਪ੍ਰਦੀਪ ਸਿੰਘ ਸੈਣੀ ਦੀ ਅਗਵਾਈ ਹੇਠ ਟਿਕਟ ਜਾਂਚ ਮੁਹਿੰਮ ਚਲਾਈ ਗਈ। ਦੋ ਰੇਲ ਗੱਡੀਆਂ ਵਿੱਚ 62 ਯਾਤਰੀ ਬਿਨਾਂ ਟਿਕਟ ਫੜੇ ਗਏ, ਜਿਨ੍ਹਾਂ ਤੋਂ 32,000 ਰੁਪਏ ਜੁਰਮਾਨਾ ਵਸੂਲਿਆ ਗਿਆ। ਨਿਰੀਖਣ ਦੌਰਾਨ ਪਾਬੰਦੀਸ਼ੁਦਾ ਖਾਣ-ਪੀਣ ਦੇ ਪੈਕਟ ਅਤੇ ਤਿੰਨ ਅਣਅਧਿਕਾਰਤ ਵਿਕਰੇਤਾ ਵੀ ਫੜੇ ਗਏ। ਇਸ ਦੇ ਨਾਲ ਰਾਧਾ ਸੁਆਮੀ ਸਤਸੰਗ ਬਿਆਸ ਲਈ ਯਾਤਰੀਆਂ ਦੀ ਸਹੂਲਤ ਵਾਸਤੇ ਦੋ ਵਿਸ਼ੇਸ਼ ਰੇਲ ਗੱਡੀਆਂ ਵੀ ਚਲਾਈਆਂ ਗਈਆਂ। ਸਤੰਬਰ ਵਿੱਚ ਵੀ ਜੂਨ-ਜੁਲਾਈ ਵਾਲੀ ਗਰਮੀ, ਲੋਕ ਬੇਹਾਲ। ਪੰਜਾਬ ਵਿੱਚ ਮੌਨਸੂਨ ਕਰੀਬ ਖਤਮ ਹੋ ਚੁੱਕਾ ਹੈ, ਪਰ ਉਦਯੋਗਿਕ ਨਗਰੀ ਵਿੱਚ ਸਤੰਬਰ ਦੇ ਅਖੀਰ ਤੱਕ ਵੀ ਤਾਪਮਾਨ 37 ਡਿਗਰੀ ਦੇ ਨੇੜੇ ਪਹੁੰਚ ਗਿਆ। ਭਾਰੀ ਬਰਸਾਤ ਹੋਣ ਬਾਵਜੂਦ ਲੋਕਾਂ ਨੂੰ ਗਰਮੀ ਤੋਂ ਰਾਹਤ ਨਹੀਂ ਮਿਲੀ। 21 ਦਿਨਾਂ ਬਾਅਦ ਬਰਸਾਤ ਨਾਲ ਕਈ ਲੋਕ ਖੁਸ਼ੀ ਵਿੱਚ ਭਿੱਜਦੇ ਦੇਖੇ ਗਏ, ਜਦਕਿ ਹੋਰ ਛੱਤਰੀਆਂ ਲੈ ਕੇ ਬਾਜ਼ਾਰ ਵਿੱਚ ਨਿਕਲੇ। ਮੌਸਮ ਵਿਗਿਆਨੀਆਂ ਮੁਤਾਬਕ ਦਿਨ ਦਾ ਵੱਧ ਤੋਂ ਵੱਧ ਤਾਪਮਾਨ 37.02 ਅਤੇ ਘੱਟ ਤੋਂ ਘੱਟ 25.4 ਡਿਗਰੀ ਰਿਹਾ। ਫਗਵਾੜਾ ਮੰਦਰ ਵਿੱਚ ਹਥਿਆਰਬੰਦ ਚੋਰੀ, ਸ਼ਰਧਾਲੂਆਂ ਵਿੱਚ ਗੁੱਸਾ। ਫਗਵਾੜਾ ਦੇ ਸ਼੍ਰੀ ਸ਼ਿਵ ਸ਼ਕਤੀ ਮਾਂ ਬਗਲਾਮੁਖੀ ਧਾਮ ਮੰਦਰ ਵਿੱਚ ਦੇਰ ਰਾਤ ਚੋਰਾਂ ਨੇ ਪੁਜਾਰੀ ਨੂੰ ਪਿਸਤੌਲ ਦੀ ਨੋਕ ਤੇ ਰੱਖ ਕੇ ਗੋਲਕ ਤੋੜੀ ਅਤੇ ਨਕਦੀ ਤੇ ਮੋਬਾਈਲ ਫੋਨ ਲੁੱਟ ਲਏ। ਨਰਾਤਿਆਂ ਦੇ ਪਵਿੱਤਰ ਦਿਨਾਂ ਦੌਰਾਨ ਹੋਈ ਇਸ ਘਟਨਾ ਨਾਲ ਇਲਾਕੇ ਵਿੱਚ ਗੁੱਸੇ ਦੀ ਲਹਿਰ ਹੈ। ਸ਼ਰਧਾਲੂਆਂ ਨੇ ਲੁਟੇਰਿਆਂ ਦੀ ਜਲਦੀ ਗ੍ਰਿਫਤਾਰੀ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਅੰਮ੍ਰਿਤਸਰ ਵਿੱਚ ਨਸ਼ਾ ਤਸਕਰੀ ਮੋਡਿਊਲ ਬੇਨਕਾਬ, 4 ਕਿਲੋ ਹੈਰੋਇਨ ਬਰਾਮਦ। ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਨੇ ਸਰਹੱਦ ਪਾਰੋਂ ਚੱਲ ਰਹੇ ਨਸ਼ਾ ਤਸਕਰੀ ਮੋਡਿਊਲ ਦਾ ਪਰਦਾਫਾਸ਼ ਕਰਦਿਆਂ ਦੋ ਤਸਕਰਾਂ ਨੂੰ 4 ਕਿਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ। ਮੁਲਜ਼ਮ ਆਕਾਸ਼ਦੀਪ ਸਿੰਘ ਟੋਨੀ ਅਤੇ ਪਵਨਬੀਰ ਸਿੰਘ ਪਾਕਿਸਤਾਨੀ ਤਸਕਰ ਰਾਣਾ ਕਿੰਗ ਦੇ ਇਸ਼ਾਰੇ ਤੇ ਡਰੋਨ ਰਾਹੀਂ ਆਈ ਖੇਪ ਸੰਭਾਲ ਰਹੇ ਸਨ। ਪੁਲਿਸ ਨੇ ਉਨ੍ਹਾਂ ਦਾ ਮੋਟਰਸਾਈਕਲ ਵੀ ਜ਼ਬਤ ਕੀਤਾ ਹੈ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਰੈਕੇਟ ਦੀ ਵੱਡੀ ਕੜੀ ਖੋਲ੍ਹਣ ਲਈ ਜਾਂਚ ਜਾਰੀ ਹੈ ਅਤੇ ਹੋਰ ਗ੍ਰਿਫਤਾਰੀਆਂ ਦੀ ਸੰਭਾਵਨਾ ਹੈ। ਹੁਸ਼ਿਆਰਪੁਰ ਦਸੂਹਾ ਰੋਡ ਤੇ ਬੱਸ ਟਰੱਕ ਦੀ ਭਿਆਨਕ ਟੱਕਰ, ਡਰਾਈਵਰ ਗੰਭੀਰ ਜ਼ਖਮੀ। ਹੁਸ਼ਿਆਰਪੁਰ ਦੇ ਬਾਗਪੁਰ ਅੱਡੇ ਨੇੜੇ ਬੱਸ ਅਤੇ ਟਰੱਕ ਦੀ ਜ਼ਬਰਦਸਤ ਟੱਕਰ ਹੋਈ। ਹਾਦਸੇ ਵਿੱਚ ਦੋਵੇਂ ਵਾਹਨਾਂ ਦੇ ਡਰਾਈਵਰ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਟਰੱਕ ਡਰਾਈਵਰ ਲਗਭਗ 2 ਘੰਟੇ ਤੱਕ ਵਾਹਨ ਵਿੱਚ ਫਸਿਆ ਰਿਹਾ, ਜਿਸ ਨੂੰ ਕਾਫੀ ਮਿਹਨਤ ਨਾਲ ਬਚਾਇਆ ਗਿਆ। ਬੱਸ ਦੀਆਂ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। ਗਵਾਹਾਂ ਅਨੁਸਾਰ ਤੇਜ਼ ਰਫ਼ਤਾਰ ਅਤੇ ਓਵਰਟੇਕ ਹਾਦਸੇ ਦਾ ਮੁੱਖ ਕਾਰਨ ਸੀ।
ਖੁਸ਼ਕਿਸਮਤੀ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ।